ਦੋਸਤੋ, ਅੱਜ ਤੁਹਾਡੇ ਨਾਲ ਇੱਕ ਬਹੁਤ ਹੀ ਕਮਾਲ ਦੀ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ, ਕਿਵੇਂ ਇੱਕ ਨੌਜਵਾਨ ਨੇ 22 ਲੱਖ ਰੁਪਏ ਖਰਚ ਕੇ 2.5 ਕਰੋੜ ਰੁਪਏ ਦਾ ਬਿਜ਼ਨਸ ਖੜ੍ਹਾ ਕਰ ਦਿੱਤਾ ਹੈ। ਨਾ ਕਮਾਲ? ਜਿੱਥੇ ਵੱਡੀ ਗਿਣਤੀ ਲੋਕ ਲੱਖਾਂ ਰੁਪਏ ਖਰਚ ਕੇ ਵਿਦੇਸ਼ ਨੂੰ ਜਾ ਰਹੇ ਨੇ, ਉੱਥੇ ਜਾ ਕੇ ਖਰਚ ਕੀਤੇ ਲੱਖਾਂ ਰੁਪਏ ਵੀ ਜਲਦੀ ਵਾਪਸ ਹੋਣ ਦੀ ਉਮੀਦ ਧੁੰਦਲੀ ਵਿਖਾਈ ਦਿੰਦੀ ਹੈ, ਉੱਥੇ ਹੀ ਘਰ ਤੋਂ ਦੂਰ ਆਪਣੇ ਵਤਨ ਦੀ ਯਾਦ ਹਰ ਵੇਲੇ ਸਤਾਉਂਦੀ ਹੈ। ਖੈਰ, ਅਸੀਂ ਗੱਲ ਕਰ ਰਹੇ ਹਾਂ ਉਸ ਗੁਜਰਾਤ ਦੇ ਪਾਟਣ ਜ਼ਿਲ੍ਹੇ ਦਾ ਧੀਰਨ ਸੋਲੰਕੀ ਨੌਜਵਾਨ, ਜਿਸ ਨੇ ਗਧਿਆਂ ਦਾ ਕਾਰੋਬਾਰ ਸ਼ੁਰੂ ਕੀਤਾ ਹੈ ਤੇ ਵੇਖਦੇ ਹੀ ਵੇਖਦੇ ਕਰੋੜਪਤੀ ਬਣ ਚੁੱਕਿਆ ਹੈ। ਇੰਨੀ ਜ਼ਿਆਦਾ ਆਮਦਨ ਕਿਵੇਂ ਹੋਈ, ਉਸ ਬਾਰੇ ਹੈਰਾਨੀਜਨਕ ਤੱਥ ਸਾਹਮਣੇ ਆਏ ਨੇ। ਜਿੱਥੇ ਗਾਵਾਂ ਮੱਝਾਂ ਦਾ ਦੁੱਧ 60 ਤੋਂ 70 ਰੁਪਏ ਵਿੱਚ ਵਿਕਦਾ ਹੈ, ਉੱਥੇ ਹੀ ਗਧੀ ਦਾ ਦੁੱਧ 5000 ਤੋਂ 7000 ਰੁਪਏ ਪ੍ਰਤੀ ਲੀਟਰ ਵਿਕਦਾ ਹੈ। ਹੁਣ ਜੇ ਤੁਸੀਂ ਸੋਚ ਰਹੇ ਹੋ ਜੈਨੀ ਮਤਲਬ ਗਧੀ ਦੇ ਦੁੱਧ ਦੀ ਵਰਤੋਂ ਕਿੱਥੇ ਕਿਵੇਂ ਹੁੰਦੀ ਹੈ, ਤਾਂ ਦੱਸ ਦਈਏ ਕਿ ਗਧੀ ਦਾ ਦੁੱਧ ਕਾਸਮੈਟਿਕ ਉਤਪਾਦ ਭਾਵ ਸ਼ਿੰਗਾਰ ਦਾ ਸਮਾਨ ਤਿਆਰ ਕਰਨ ਲਈ ਕੀਤਾ ਜਾਂਦਾ ਹੈ, ਕਿਉਂਕਿ ਇਸ ਦੁੱਧ ਵਿੱਚ ਫੈਟ ਘੱਟ ਹੁੰਦੀ ਹੈ, ਪ੍ਰੋਟੀਨ ਜ਼ਿਆਦਾ ਅਤੇ ਲੈਕਟੋਸ ਵੀ ਜ਼ਿਆਦਾ ਪਾਇਆ ਜਾਂਦਾ ਹੈ। ਅਤੇ ਇੱਕ ਗੱਲ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ ਕਿ ਜਦੋਂ ਗਧੀ ਦੇ ਦੁੱਧ ਨੂੰ ਪਾਊਡਰ ਰੂਪ ਵਿੱਚ ਤਬਦੀਲ ਕਰ ਦਿੱਤਾ ਜਾਂਦਾ ਹੈ, ਤਾਂ ਇਹ ਲਗਭਗ 1 ਲੱਖ ਰੁਪਏ ਕਿਲੋ ਵਿਕਦਾ ਹੈ। ਦੋਸਤੋ, ਤੁਹਾਨੂੰ ਇਹ ਜਾਣਕਾਰੀ ਕਿਵੇਂ ਲੱਗੀ? ਆਪਣੀ ਰਾਏ ਕਮੈਂਟਸ ਵਿੱਚ ਜ਼ਰੂਰ ਲਿਖੋ। ਧੰਨਵਾਦ।